ਜੱਟ ਦਾ ਪੁੱਤ ਤੁਹਾਡੀ ਮੰਜੀ ਪੀੜ੍ਹੀ ਉੱਥੋਂ ਤੱਕ ਠੋਕਾਂਗਾ ਕਿ ਤੁਹਾਡੀਆਂ ਨਸਲਾਂ ਯਾਦ ਯਾਦ ਰੱਖਣ।
ਅੱਜ ਫੈਜ਼ਲ ਜੱਟ ਦੇ ਬਹੁਤ ਚਰਚੇ ਹੋ ਰਹੇ ਨੇ। ਪਾਕਿਸਤਾਨ ਜਿੱਦਾਂ ਫਾਇਰਿੰਗ ਹੋਈ, ਅਠਾਰਾਂ ਘੰਟੇ ਉਹਨਾਂ ਨੇ ਮੁਕਾਬਲਾ ਕੀਤਾ।
ਲੋਕੀ ਉਹਦੀ ਮੁਕਾਬਲੇ ਦੇ ਵਿੱਚ ਉਹ ਇਹ ਦੇਖ ਰਹੇ ਕਿ ਜੱਟ ਜੱਟ ਲੜਿਆ ਤੇ ਜੱਟ ਨੇ ਜੱਟਾਂ ਨੇ ਕਰਕੇ ਵਿਖਾਈ।
ਹੂੰ
ਘਰ ਘਰ ਨਸ਼ਾ ਪਹੁੰਚਾ ਦਿੱਤਾ ਹੋਊਗਾ, ਕਈ ਲੋਕ ਉਹਨੇ ਮਾਰ ਦਿੱਤੇ ਹੋਣਗੇ, ਪਰ ਜਿਹੜਾ ਉਹ ਸ਼ਬਦ ਵਰਤ ਦਿੰਦਾ ਕਿ ਜੱਟ ਦਾ ਪੁੱਤ ਨਾ ਕਿਹੋ ਜੇ ਮੈਂ ਭੱਜ ਗਿਆ, ਜਿਹੜਾ ਅੜਤਾਲੀ ਅੜਤਾਲੀ ਘੰਟੇ ਮੁਕਾਬਲੇ ਹੋਏ, ਬਹੱਤਰ ਬਹੱਤਰ ਘੰਟੇ ਮੁਕਾਬਲੇ ਹੋਏ। ਪੱਪੂ ਢੰਡਿਆਲੇ ਨੇ ਛੱਤੀ ਪੁਲਸੀਏ ਮਾਰਤੇ ਸੀ ਇੱਕ ਦਿਨ। ਤੇ ਭਾਈ ਤਰਸੇਮ ਸਿੰਘ ਮੱਤੇਵਾਲ ਦਾ ਮੁਕਾਬਲਾ ਜਦੋਂ ਪੜ੍ਹਦੇ ਆ ਨਾ, ਤੇ ਉਹ ਕਮਾਦ ਜਿਹੜਾ ਸੀ, ਕਮਾਦ ਨਾ ਚਾਰ ਕਿੱਲੇ ਕਮਾਦ ਸੀ, ਵਿਛ ਗਿਆ ਸੀ ਸਾਰਾ, ਇੰਨੀ ਗੋਲੀ ਚੱਲੀ। ਪੁਲਿਸ ਬੁਲਟ ਪ੍ਰੂਫ ਟਰੈਕਟਰ ਲੈ ਕੇ ਆਈ ਸੀ ਤੇ ਜੋ ਡਰੈਗਨ ਖਾਨ ਦਾ ਫਾਇਰ ਵੱਜਦਾ ਸੀ ਨਾ ਕਬਜ਼ਿਆਂ ਦੇ ਉੱਤੇ, ਤੇ ਬੁਲਟ ਪ੍ਰੂਫ ਟਰੈਕਟਰ ਮੂਧੇ ਮਾਰਤੇ ਸੀ ਉਹਨਾਂ ਨੇ।
ਅੱਜ ਦੇ ਕਈ ਨੌਜਵਾਨਾਂ ਨੂੰ ਤੇ ਹਰੀ ਸਿੰਘ ਨਲਵਾ ਬਾਰੇ ਨਹੀਂ ਪਤਾ ਜਾਂ ਬਾਬਾ ਬਚਿੱਤਰ ਸਿੰਘ ਬਾਰੇ ਹੋਣਾ ਨਹੀਂ ਪਤਾ।
ਭਾਈ ਅਨੋਖ ਸਿੰਘ ਬੱਬਰ ਦੀਆਂ ਅੱਖਾਂ ਕੱਢਤੀਆਂ ਸੀ, ਗਰਮ ਸਰੀਏ ਉਹਦੇ ਸਰੀਰ ਚੋਂ ਆਰ ਪਾਰ ਕਰਤੇ ਸੀ, ਗਿੱਟਿਆਂ 'ਚ ਕਿੱਲ ਠੋਕਤੇ ਸੀ, ਸਿਰ 'ਚ ਕਿੱਲ ਠੋਕੇ ਸੀ।
ਵਾਹਿਗੁਰੂ।
ਤੇ ਉਹਨੇ ਵੀ ਅੱਖ ਨਿਕਲੀ ਹੋਈ ਦੇ ਉੱਤੇ ਬਾਹਰ ਪਹਿਰੇਦਾਰ ਨੂੰ ਪੁੱਛਿਆ ਵੀ ਸ਼ਾਮ ਜਦੋਂ ਸੂਰਜ ਡੁੱਬ ਗਿਆ ਮੈਨੂੰ ਦੱਸ ਦੀ, ਮੈਂ ਰਹਿਰਾਸ ਦਾ ਪਾਠ ਕਰ।
ਕਿ ਸਿੱਖ ਪੰਥ ਕੋਲ ਐਡੇ ਤਗੜੇ ਤਗੜੇ ਹਥਿਆਰ ਕਿੱਥੋਂ ਆਉਂਦੇ ਨੇ? ਰਸ਼ੀਅਨ ਮੇਡ ਵੈਪਨ ਜਿਹੜੇ ਆ ਉਹ ਕਿੱਦਾਂ ਭਾਰਤ ਦੇ ਵਿੱਚ ਆਉਂਦੇ ਰਹੇ?
ਸਾਡੇ ਗੁਰੂ ਨੇ ਸਾਨੂੰ ਫੌਜ ਬਣਾਇਆ ਤੇ ਫੌਜਾਂ ਨੇ ਜਦੋਂ ਜੰਗ ਕਰਨੀ ਹੋਵੇ ਹਰੇਕ ਚੀਜ਼ ਪੈਦਾ ਹੋਵੇ।
ਬਿਲਕੁਲ।
ਸੁਰਜੀਤ ਸਿੰਘ ਬਹਿਲਾ, ਸ਼ੀਤਲ ਸਿੰਘ ਮੱਤੇਵਾਲ ਦੇ ਮੁਕਾਬਲਿਆਂ ਬਾਰੇ ਦੱਸੋ, ਫੈਜ਼ਲ ਜੱਟ ਤੋਂ ਪ੍ਰਭਾਵਿਤ ਨਹੀਂ ਹੋਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air. ਇਸ ਵਕਤ ਗੱਲ ਕਰਾਂਗੇ ਫੈਜ਼ਲ ਜੱਟ ਦੀ, ਕਿਉਂਕਿ ਲੰਬੇ ਸਮੇਂ ਤੋਂ ਉਸਦੇ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਚਰਚੇ ਹੋ ਰਹੇ ਨੇ ਕਿ ਚਾਚੇ ਭਤੀਜੇ ਸੀਗੇ, ਚਾਰ ਜਾਣੇ ਨੇ ਚਾਰ ਹਜ਼ਾਰ ਪੁਲਿਸ ਨਾਲ ਟੱਕਰੇ ਕੀਤੇ। ਲੰਬੇ ਸਮੇਂ ਉਹਨਾਂ ਦੀ ਜਿਹੜੇ ਫਾਇਰਿੰਗ ਹੈ ਉਹ ਚੱਲਦੀ ਰਹੀ। ਪਰ ਅਸਲ ਦੇ ਵਿੱਚ ਸੂਰਮਿਆਂ ਦੀ ਗੱਲ ਕਰਾਂਗੇ ਕਿ ਆਖਰ ਐਸੇ ਸੂਰਮੇ ਵੀ ਸੀਗੇ ਜਿਨ੍ਹਾਂ ਨੇ ਅੜਤਾਲੀ ਅੜਤਾਲੀ ਘੰਟੇ ਲਗਾਤਾਰ ਪੁਲਿਸ ਨਾਲ ਟੱਕਰੇ ਕੀਤੇ, ਲੰਬੇ ਸਮੇਂ ਫਾਇਰਿੰਗ ਵੀ ਹੁੰਦੀ ਰਹੀ, ਪਰ ਅੱਜ ਉਹਨਾਂ ਨੂੰ ਇਤਿਹਾਸ ਦੇ ਵਿੱਚੋਂ ਕੋਈ ਨਹੀਂ ਪੜ੍ਹਦਾ, ਉਹਨਾਂ ਬਾਰੇ ਕੋਈ ਵੀ ਨਹੀਂ ਜਾਣਦਾ। ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਯੂਨਾਈਟਿਡ ਸਟੂਡੈਂਟ ਸਿੱਖ ਫੈਡਰੇਸ਼ਨ ਤੋਂ ਪ੍ਰਧਾਨ ਜੁਗਰਾਜ ਸਿੰਘ ਮਝੈਲ ਮੌਜੂਦ ਹੈਗੇ ਆ। ਵੀਰ ਜੀ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਬਹੁਤ ਬਹੁਤ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫੈਜ਼ਲ ਜੱਟ ਦੇ ਬਹੁਤ ਚਰਚੇ ਹੋ ਰਹੇ ਨੇ। ਪਾਕਿਸਤਾਨ ਜਿੱਦਾਂ ਫਾਇਰਿੰਗ ਹੋਈ, ਅਠਾਰਾਂ ਘੰਟੇ ਉਹਨਾਂ ਨੇ ਮੁਕਾਬਲਾ ਕੀਤਾ, ਉਸ ਤੋਂ ਤੁਸੀਂ ਵੀ ਭਲੀ ਭਾਂਤ ਜਾਣੂ ਹੋ ਕਿਉਂਕਿ ਕਈ ਵੀਡੀਓਜ਼ ਪੈ ਚੁੱਕੀਆਂ ਨੇ। ਅੱਜ ਦੀ ਨੌਜਵਾਨ ਪੀੜ੍ਹੀ ਬਹੁਤ ਖੁਸ਼ ਹੋ ਰਹੀ ਹੈ ਕਿ ਇਹ ਚਾਰ ਜਾਣੇ ਸੀਗੇ, ਚਾਰ ਹਜ਼ਾਰ ਪੁਲਿਸ ਨਾਲ ਟਾਕਰੇ ਕੀਤੇ, ਪੁਲਿਸ ਨੂੰ ਵੀ ਹੈਲੀਕਾਪਟਰ ਤੱਕ ਲਿਆਣੇ ਪਏ। ਪਰ ਇੱਕ ਪਾਸੇ ਪਿਛਲੇ ਕੁਝ ਦਿਨਾਂ ਤੋਂ ਇਹ ਵੀ ਦੇਖ ਰਿਹਾ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹੋ ਤੇ ਸਟੋਰੀਜ਼ ਵੀ ਅਪਲੋਡ ਕਰਦੇ ਰਹੇ ਹੋ ਸੁਰਜੀਤ ਸਿੰਘ ਬਹਿਲਾ ਜਾਂ ਹੋਰ ਕਈ ਸੂਰਮਿਆਂ ਦੀ, ਉਹਨਾਂ ਦੇ ਉੱਪਰ ਚਾਨਣਾ ਪਾਓ।
ਅਸਲ 'ਚ ਨਾ ਵਰਤਮਾਨ ਨੌਜਵਾਨਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦਾ ਜਿਹਦੇ ਬਾਰੇ ਜਾਣਕਾਰੀ ਹੋਵੇ।
ਹੂੰ
ਹੁਣ ਫੈਜ਼ਲ ਪ੍ਰਭਾਵਿਤ ਉਹਨਾਂ ਨਹੀਂ ਕਰ ਰਿਹਾ ਜਿੰਨਾ ਜੱਟ ਪ੍ਰਭਾਵਿਤ ਕਰ ਰਿਹਾ।
ਹੂੰ
ਲੋਕੀ ਉਹਦੀ ਮੁਕਾਬਲੇ ਦੇ ਵਿੱਚ ਉਹ ਇਹ ਦੇਖ ਰਹੇ ਕਿ ਜੱਟ ਜੱਟ ਲੜਿਆ ਤੇ ਜੱਟ ਨੇ ਜੱਟਾਂ ਵਾਲੀ ਕਰਕੇ ਵਿਖਾਈ ਹੈ।
ਹੂੰ
ਫੈਜ਼ਲ ਕੀ ਹੈ, ਫੈਸਲ ਦਾ ਕਿਰਦਾਰ ਕੀ ਹੈ, ਉਹ ਮਾਇਨੇ ਨਹੀਂ ਰੱਖ ਰਿਹਾ।
ਹੂੰ
ਕਿਉਂਕਿ ਜਿਹੜੀ ਜਿਹੜੇ ਖੂਨ ਨੂੰ ਅਸੀਂ ਬਿਲੋਂਗ ਕਰਦੇ ਹਾਂ, ਜੁਝਾਰੂਆਂ ਦਾ ਖੂਨ ਰਿਹਾ, ਇਹ ਮਾਰਸ਼ਲ ਬਲੱਡ ਆ। ਤੇ ਜਦੋਂ ਕੋਈ ਵੀਰ ਗਾਥਾ ਸੁਣਦਾ ਜਾਂ ਕਿਸੇ ਮਰਦ ਦਾ ਲੜਨਾ ਸੁਣਦਾ ਤੇ ਹਿੱਕ ਡਾਹ ਕੇ ਮਰਨਾ ਸੁਣਦਾ ਤੇ ਖੁਸ਼ ਹੁੰਦਾ। ਅਸੀਂ ਉਹ ਕੌਮ ਤੇ ਹੈ ਨਹੀਂ ਕਿ ਭੱਜਣ ਵਾਲਿਆਂ ਤੇ ਖੁਸ਼ ਹੋਈਏ ਕਿ ਫਲਾਣਾ ਭੱਜ ਗਿਆ, ਫਲਾਣਾ ਆਹ ਕਰ ਗਿਆ। ਚਾਹੇ ਉਹ ਇੱਕ ਸਮਗਲਰ ਹੈ, ਉਹਨੇ ਕਈ ਘਰਾਂ ਦੇ ਦੀਵੇ ਬੁਝਾ ਦਿੱਤੇ ਹੋਣਗੇ, ਘਰ ਘਰ ਨਸ਼ਾ ਪਹੁੰਚਾ ਦਿੱਤਾ ਹੋਊਗਾ, ਕਈ ਲੋਕ ਉਹਨੇ ਮਾਰ ਦਿੱਤੇ ਹੋਣਗੇ, ਪਰ ਜਿਹੜਾ ਉਹ ਸ਼ਬਦ ਵਰਤ ਦਿੰਦਾ ਕਿ ਜੱਟ ਦਾ ਪੁੱਤ ਨਾ ਕਿਹੋ ਜੇ ਮੈਂ ਭੱਜ ਗਿਆ, ਤੇ
ਹੂੰ
ਲੋਕਾਂ ਨੂੰ ਇਹ ਫੈਸੀਨੇਟ ਕਰ ਰਿਹਾ ਕਿ ਜੱਟ ਦਾ ਪੁੱਤ ਭੱਜਦਾ ਨਹੀਂ, ਜੋ ਅਸੀਂ ਕਹਾਣੀਆਂ 'ਚ ਸੁਣਦੇ ਆਏ। ਹੁਣ ਇਹਦੇ ਤੋਂ ਹੈਰਾਨ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਨੌਜਵਾਨਾਂ ਨੂੰ ਵਰਤਮਾਨ ਹੀ ਪ੍ਰਭਾਵਿਤ ਕਰਦਾ ਹੈ।
ਹੂੰ
ਪਿੱਛੇ ਕੀ ਹੋਇਆ ਕਿਸੇ ਨੂੰ ਪਤਾ ਨਹੀਂ। ਮੈਂ ਇੱਕ ਸਟੋਰੀ ਪਾਤੀ ਲਿਖ ਕੇ ਕਿ ਨਵੇਂ ਮੁੰਡਿਆਂ ਨੂੰ ਸੁਰਜੀਤ ਸਿੰਘ ਬਹਿਲਾ, ਸ਼ੀਤਲ ਸਿੰਘ ਮੱਤੇਵਾਲ ਦੇ ਮੁਕਾਬਲਿਆਂ ਬਾਰੇ ਦੱਸੋ, ਫੈਜ਼ਲ ਜੱਟ ਤੋਂ ਪ੍ਰਭਾਵਿਤ ਨਹੀਂ ਹੋਣਗੇ।
ਹੂੰ
ਹੈਰਾਨ ਹੋਵੋਗੇ, ਵੱਡੀ ਗਿਣਤੀ 'ਚ ਨੌਜਵਾਨਾਂ ਨੇ ਮੈਨੂੰ ਫੋਨ ਕੀਤੇ, ਪੁੱਛਿਆ ਕਿ ਭਾਜੀ ਕੌਣ ਸੀ ਸੁਰਜੀਤ ਸਿੰਘ ਬਹਿਲਾ,
ਹੂੰ
ਕੌਣ ਸੀ ਸ਼ੀਤਲ ਸਿੰਘ ਮੱਤੇਵਾਲ? ਬੜਾ ਮਨ ਦੁਖਿਆ ਵੀ ਯਾਰ ਸਾਡੇ ਨੌਜਵਾਨਾਂ ਨੂੰ ਦੱਸੂਗਾ ਕੌਣ? ਮੈਂ ਕਿਹਾ ਜੀ ਰਸਾਲਿਆਂ 'ਚ ਆਉਂਦਾ, ਉਹਨਾਂ ਬਾਰੇ ਕਿਤਾਬਾਂ 'ਚ ਆਉਂਦਾ। ਕਹਿੰਦੇ ਅਸੀਂ ਕਦੀ ਪੜ੍ਹੇ ਨਹੀਂ ਨਾ, ਸਾਨੂੰ ਤੁਸੀਂ ਦੱਸੋ ਫੋਨ ਤੇ ਆਉਂਦਾ ਕੁਝ? ਮੈਂ ਕਿਹਾ ਯਾਰ ਗੂਗਲ ਕਰ ਲਓ। ਕਹਿੰਦੇ ਗੂਗਲ ਤੇ ਇੰਨਾ ਕੁਝ ਹੈ ਨਹੀਂ। ਬੜੀ ਹੈਰਾਨੀ ਹੋਈ। ਇੱਕ ਪੁਸਤਕ ਜ਼ਰੂਰ ਹੋਣੀ ਚਾਹੀਦੀ। ਅਸੀਂ ਪੁਰਾਤਨ ਪੰਥ ਪ੍ਰਕਾਸ਼ ਪੜ੍ਹਦੇ ਹਾਂ, ਜਿਹਦੇ 'ਚ ਸੁੱਖਾ ਸਿੰਘ ਕੰਬੋਕੇ ਮਾੜੀ ਨੇ ਕਿਵੇਂ ਦਵੰਦ ਯੁੱਧ ਕੀਤਾ ਤੇ ਮੁਗਲੇ ਨੂੰ ਮਾਰਿਆ ਨਾ, ਪਾੜ ਦਿੱਤਾ।
ਬਿਲਕੁਲ।
ਕਈ ਵੀਰ ਗਾਥਾ ਪੁਸਤਕਾਂ ਨੇ, ਜੰਗ ਦੇ ਉੱਤੇ ਕਈ ਘਟਨਾਵਾਂ ਦੇ ਉੱਤੇ ਪੁਸਤਕਾਂ ਬਣੀਆਂ। ਚਾਹੀਦੀ ਆ ਕਿ ਮੌਜੂਦਾ ਸੰਘਰਸ਼ ਦੇ ਵੱਖ-ਵੱਖ ਜਿਹੜੇ ਮੁਕਾਬਲੇ ਹੋਏ ਆ ਉਹਨਾਂ ਦੇ ਉੱਤੇ ਵੀ ਇੱਕ ਪੁਸਤਕ ਹੋਵੇ ਇਕੱਲੀ ਮੁਕਾਬਲਿਆਂ ਤੇ, ਨੌਜਵਾਨ ਜ਼ਰੂਰ ਪੜ੍ਹਨਗੇ, ਕਿਉਂਕਿ ਇਹ ਚੀਜ਼ਾਂ ਬਲੱਡ ਨੂੰ ਉਬਾਲਾ ਦਿੰਦੀਆਂ।
ਤੁਸੀਂ ਸੁਰਜੀਤ ਸਿੰਘ ਬਹਿਲਾ ਵਰਗਿਆਂ ਦੀ ਗੱਲ ਕੀਤੀ, ਅੱਜ ਦੇ ਕਈ ਨੌਜਵਾਨਾਂ ਨੂੰ ਤੇ ਹਰੀ ਸਿੰਘ ਨਲਵਾ ਬਾਰੇ ਨਹੀਂ ਪਤਾ ਜਾਂ ਬਾਬਾ ਬਚਿੱਤਰ ਸਿੰਘ ਬਾਰੇ ਹੋਣਾ ਨਹੀਂ ਪਤਾ।
ਉਹ ਤਾਂ ਦੋ ਢਾਈ ਸੌ ਸਾਲ ਪੁਰਾਣੀ ਗੱਲ ਹੋ ਗਈ ਨਾ, ਸੌ ਸਾਲ ਪੁਰਾਣੀ ਗੱਲ ਹੋ ਗਈ, ਇਹ ਤਾਂ ਸਾਰੀ ਵੀਹ ਸਾਲ ਪੁਰਾਣੀ ਗੱਲ ਆ।
ਹੂੰ ਹੂੰ
ਇਹਦੇ ਬਾਰੇ ਤਾਂ ਪਤਾ ਹੋਣਾ ਚਾਹੀਦਾ ਨਾ। ਹਰੀ ਸਿੰਘ ਨਲਵੇ ਬਾਰੇ ਪਤਾ ਕੀ ਕੀਤਾ, ਕਿਵੇਂ ਉਹਨਾਂ ਨੇ ਜੰਗ ਕੀਤਾ, ਕਿਵੇਂ ਪਸ਼ਾਵਰ ਫਤਿਹ ਕੀਤਾ, ਬਹੁਤ ਵੱਡੀਆਂ ਗੱਲਾਂ ਨੇ। ਮੌਜੂਦਾ ਸੰਘਰਸ਼ ਵੀਹ ਸਾਲ ਪੁਰਾਣੀ ਗੱਲ ਸੀ, ਉਹ ਨਹੀਂ ਯਾਦ, ਇਹ ਤੋਂ ਦੁਖਦਾਈ ਕੀ ਹੋ ਸਕਦਾ।
ਹੂੰ
ਸੁਰਜੀਤ ਸਿੰਘ ਬਹਿਲੇ ਨੇ ਬਹਿਲੇ ਪਿੰਡ ਦੇ ਵਿੱਚ ਮੁਕਾਬਲਾ ਕੀਤਾ। ਇੱਕ ਭਰਾ ਉਹਨਾਂ ਦਾ ਦਰਬਾਰ ਸਾਹਿਬ ਸ਼ਹੀਦ ਹੋ ਗਿਆ ਸੀ ਉੱਨੀ ਸੌ ਚੁਰਾਸੀ ਦੇ ਵਿੱਚ, ਤੇ ਆਪ ਉਹ ਬਹਿਲੇ ਪਿੰਡ ਦੇ ਵਿੱਚ ਇੱਕ ਕੋਠੀ ਬੰਦ ਪਈ ਕੋਠੀ 'ਚ ਬੰਕਰ ਬਣਾਇਆ ਸੀ, ਉੱਥੇ ਮੁਕਾਬਲਾ ਚੱਲਿਆ। ਤੇ ਜਦੋਂ ਪੁਲਿਸ ਦੇ ਕੋਲੋਂ ਵਾਹ ਨਹੀਂ ਨਾ ਚੱਲੀ, ਪਿੰਡ ਦੇ ਲੋਕਾਂ ਨੂੰ ਮਨੁੱਖੀ ਢਾਲ ਵਜੋਂ ਵਰਤਿਆ ਕੋਈ ਵੀ ਦੁਨੀਆ ਦੀ ਫੋਰਸ ਨੂੰ ਇਜਾਜ਼ਤ ਨਹੀਂ ਹੈ ਕਿ ਤੁਸੀਂ ਸਿਵਿਲੀਅਨਸ ਨੂੰ ਮਨੁੱਖੀ ਢਾਲ ਵਜੋਂ ਵਰਤ ਸਕੋ।
ਬਿਲਕੁਲ।
ਪਰ ਉੱਥੇ ਪੁਲਿਸ ਤੇ ਸੀਆਰਪੀ ਨੇ ਪਿੰਡ ਦੇ ਲੋਕਾਂ ਨੂੰ, ਪਿੰਡ ਦੀ ਪੰਚਾਇਤ ਨੂੰ, ਸਰਜੀਤ ਸਿੰਘ ਬਹਿਲੇ ਦੇ ਪਰਿਵਾਰ ਨੂੰ ਮਨੁੱਖੀ ਢਾਲ ਵਜੋਂ ਵਰਤਿਆ ਤੇ ਫਿਰ ਕਰਕੇ ਉਹ ਸਿੰਘ ਸ਼ਹੀਦ ਕੀਤੇ। ਬਾਬੇ ਗੁਰਬਚਨ ਸਿੰਘ ਮਾਣੋ ਚਾਹਲ ਦੇ ਕਿੰਨੇ ਮੁਕਾਬਲੇ ਆ, ਹਾਂਸ ਕਲਾਂ ਦਾ ਮੁਕਾਬਲਾ ਜਗਰਾਉਂ ਦੇ ਲਾਗੇ, ਇਸੇ ਤਰੀਕੇ ਨਾਲ ਆ ਰਟੌਲਾਂ ਦਾ ਮੁਕਾਬਲਾ ਆ, ਸੁਖਵਿੰਦਰ ਸਿੰਘ ਸੰਘੇ ਦਾ ਕਿੱਡਾ ਤਕੜਾ ਮੁਕਾਬਲਾ ਹੋਇਆ ਸੀ, ਭਾਈ ਸੁਖਵਿੰਦਰ ਸਿੰਘ ਜੀ ਪੱਪੂ ਗੋਰਾ ਢੰਡਿਆਲਾ, ਉਹਨਾਂ ਦਾ ਮੁਕਾਬਲਾ ਕਿੱਡਾ ਤਕੜਾ ਹੋਇਆ ਸੀ, ਭਾਈ ਸ਼ੀਤਲ ਸਿੰਘ ਮੱਤੇਵਾਲ, ਭਾਈ ਤਰਸੇਮ ਸਿੰਘ ਮੱਤੇਵਾਲ, ਕਿੱਡਾ ਤਕੜਾ ਮੁਕਾਬਲਾ ਉਹਨਾਂ ਦਾ। ਮੁਕਾਬਲਿਆਂ ਦੀ ਗਾਥਾ ਤਾਂ ਛੋਟੀਆਂ-ਛੋਟੀਆਂ ਝੜਪਾਂ ਅਨੇਕਾਂ ਹੀ ਨੇ, ਜਿੱਥੇ ਸਿੰਘ ਕੁਝ ਚੌਂਕੀਆਂ ਤੇ ਗੋਲੀ ਚਲਾ ਕੇ, ਕੋਈ ਸੀਆਰਪੀ ਦੀਆਂ ਗੱਡੀਆਂ ਤੇ ਗੋਲੀ ਚਲਾ ਕੇ ਨਿਕਲ ਗਏ। ਅਨੇਕਾਂ ਹੀ ਝੜਪਾਂ ਨੇ, ਹਰੇਕ ਪਿੰਡ 'ਚ ਮੁਕਾਬਲੇ ਹੋਏ। ਮੈਂ ਵੱਡੇ ਮੁਕਾਬਲਿਆਂ ਦੀ ਗੱਲ ਕਰ ਰਿਹਾ, ਜਿਹੜੀ ਜਿਹੜਾ ਅੜਤਾਲੀ ਅੜਤਾਲੀ ਘੰਟੇ ਮੁਕਾਬਲੇ ਹੋਏ, ਬਹੱਤਰ ਬਹੱਤਰ ਘੰਟੇ ਮੁਕਾਬਲੇ ਹੋਏ।
ਹੂੰ
ਪੱਪੂ ਢੰਡਿਆਲੇ ਨੇ ਛੱਤੀ ਪੁਲਸੀਏ ਮਾਰਤੇ ਸੀ ਇੱਕ ਦਿਨ ਹੀ। ਐਡੇ ਐਡੇ ਤਕੜੇ ਯੋਧਿਆਂ ਨੇ ਮੁਕਾਬਲੇ ਕੀਤੇ ਆ। ਭਾਈ ਸ਼ੀਤਲ ਸਿੰਘ ਮੱਤੇਵਾਲ ਤੇ ਭਾਈ ਤਰਸੇਮ ਸਿੰਘ ਮੱਤੇਵਾਲ ਦਾ ਮੁਕਾਬਲਾ ਜਦੋਂ ਪੜ੍ਹਦੇ ਆ ਨਾ, ਤੇ ਉਹ ਕਮਾਦ ਜਿਹੜਾ ਸੀ, ਕਮਾਦ ਨਾ ਚਾਰ ਕਿੱਲੇ ਕਮਾਦ ਸੀ, ਵਿਛ ਗਿਆ ਸੀ ਸਾਰਾ, ਇੰਨੀ ਗੋਲੀ ਚੱਲੀ। ਪੁਲਿਸ ਬੁਲਟ ਪ੍ਰੂਫ ਟਰੈਕਟਰ ਲੈ ਕੇ ਆਈ ਸੀ ਤੇ ਜਦੋਂ ਡਰੈਗਨ ਗਨ ਦਾ ਫਾਇਰ ਵੱਜਦਾ ਸੀ ਨਾ ਕਬਜ਼ਿਆਂ ਦੇ ਉੱਤੇ, ਤੇ ਬੁਲਟ ਪ੍ਰੂਫ ਟਰੈਕਟਰ ਮੂਧੇ ਮਾਰਤੇ ਸੀ ਉਹਨਾਂ ਨੇ। ਹੁਣ ਡਰੈਗਨ ਗਨ ਸੁਣ ਕੇ ਵੀ ਡਰੈਗਨ ਗਨ ਕੀ ਹੁੰਦੀ, ਉਹਦੀ ਮਾਰ ਬੜੀ ਸੀ ਡਰੈਗਨ ਗਨ ਦੀ।
ਸਵਾਲ ਲੋਕ ਇਹ ਵੀ ਬਹੁਤ ਚੱਕਦੇ ਨੇ, ਸਰਕਾਰਾਂ ਵੀ ਸਵਾਲ ਚੁੱਕਦੀ ਰਹੀਆਂ ਨੇ ਕਿ ਸਿੱਖ ਪੰਥ ਕੋਲ ਐਡੇ ਤਗੜੇ ਤਗੜੇ ਹਥਿਆਰ ਕਿੱਥੋਂ ਆਉਂਦੇ ਨੇ, ਰਸ਼ੀਅਨ ਮੇਡ ਵੈਪਨਾਂ ਜਿਹੜੇ ਆ ਉਹ ਕਿੱਦਾਂ ਭਾਰਤ ਦੇ ਵਿੱਚ ਆਉਂਦੇ ਰਹੇ ਨੇ?
ਹੂੰ ਜਿਹੜੀ ਚੀਜ਼ ਦੀ ਡਿਮਾਂਡ ਹੋਵੇ ਪੂਰਤੀ ਰੱਬ ਕਰਾ ਦਿੰਦਾ। ਜਿਹੜੀ ਚੀਜ਼ ਦੀ ਡਿਮਾਂਡ ਹੋਵੇ ਨਾ, ਆਪਣੇ ਆਪ ਹੀ ਚੀਜ਼ ਪੈਦਾ ਹੋ ਜਾਂਦੀ ਹੈ।
ਹੂੰ
ਸਿੱਖਾਂ ਨੂੰ ਕੋਈ ਸਿਖਾ ਥੋੜੀ ਸਕਦਾ। ਅਸੀਂ ਮਾਰਸ਼ਲ ਕੌਮ ਆ, ਸਾਡੇ ਗੁਰੂ ਨੇ ਸਾਨੂੰ ਫੌਜ ਬਣਾਇਆ ਤੇ ਫੌਜਾਂ ਨੇ ਜਦੋਂ ਜੰਗ ਕਰਨੀ ਹੋਵੇ ਹਰੇਕ ਚੀਜ਼ ਪੈਦਾ ਹੋ ਜਾਂਦੀ।
ਬਿਲਕੁਲ।
ਇੱਥੇ ਹਰੇਕ ਚੀਜ਼ ਪੈਦਾ ਹੋ ਜਾਂਦੀ ਹੈ ਜਦੋਂ ਬੰਦਾ ਜ਼ਰੂਰਤ ਸਮਝ ਲਵੇ, ਭਰੋਸਾ ਹੋਵੇ, ਤੇ ਗੁਰੂ ਵੀ ਕਿਰਪਾ ਕਰਦਾ, ਚੀਜ਼ਾਂ ਆ ਜਾਂਦੀਆਂ। ਮਾਰਸ਼ਲ ਕੌਮ ਆ, ਸਾਨੂੰ ਜੰਗ ਲੜਨਾ ਕੇ ਬਲੱਡ ਚ ਰਹੇ ਨੇ, ਸਾਡੇ ਖੂਨ ਚ ਆ, ਸਾਨੂੰ ਇੱਕੋ ਹੀ ਕੰਮ ਆਉਂਦਾ, ਸਿਰਫ ਲੜਨਾ।
ਹੂੰ
ਪੰਜਾਬ ਦੇ ਪੁੱਤਾਂ ਨੂੰ ਖੇਤੀ ਕਰਨੀ ਆਉਂਦੀ ਹੋਵੇ ਨਾ ਆਉਂਦੀ ਹੋਵੇ, ਕੋਈ ਕੰਮ ਕਰਨਾ ਨਾ ਆਉਂਦਾ ਹੋਵੇ, ਪਰ ਲੜਨਾ ਹਰੇਕ ਨੂੰ ਆਉਂਦਾ।
ਹੂੰ
ਸਾਨੂੰ ਸਿਰਫ ਲੜਨਾ ਹੀ ਆਉਂਦਾ। ਅਸੀਂ ਮਾਰਸ਼ਲ ਕੌਮ ਆ ਯਾਰ, ਅਕਾਲ ਪੁਰਖ ਦੀ ਫੌਜ ਆ, ਸਾਨੂੰ ਇਹਦੇ ਬਿਨਾਂ ਕੁਝ ਨਹੀਂ ਆਉਂਦਾ।
ਤੁਸੀਂ ਤੁਸੀਂ ਸੂਰਵੀਰ ਯੋਧਿਆਂ ਦਾ ਜ਼ਿਕਰ ਕੀਤਾ, ਸੁਰਜੀਤ ਸਿੰਘ ਬਹਿਲਾ, ਮੱਤੇਵਾਲ ਜਾਂ ਹੋਰ ਐਸੇ ਸੂਰਮੇ ਹੋਣਗੇ, ਥੋੜਾ ਚਾਨਣਾ ਪਾਓ ਕਿਸ ਤਰੀਕੇ ਨਾਲ ਇਹ ਮੁਕਾਬਲੇ ਹੋਏ, ਆਖਿਰ ਵਿੱਚ ਇਹ ਕਿਉਂ ਮੁਕਾਬਲੇ ਕਰਨੇ ਪਏ ਪੁਲਿਸ ਨੂੰ?
ਤੁਸੀਂ ਇਹ ਦੇਖੋ ਕਿ ਜਦੋਂ ਪੰਜਾਬ ਦੇ ਮਸਲਿਆਂ ਦੀ ਲੜਾਈ ਸੀ, ਅਧਿਕਾਰਾਂ ਦੀ ਲੜਾਈ ਸੀ, ਅਧਿਕਾਰਾਂ ਦੀ ਲੜਾਈ ਨੂੰ ਸਰਕਾਰ ਨੇ ਨਜ਼ਰਅੰਦਾਜ਼ ਕੀਤਾ ਤੇ ਸਾਡੇ ਪਾਵਨ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕਾਂ ਨਾਲ ਹਮਲਾ ਕਰਤਾ।
ਹੂੰ ਬਿਲਕੁਲ।
ਅਨੰਦਪੁਰ ਸਾਹਿਬ ਦਾ ਮਤਾ ਅਧਿਕਾਰਾਂ ਦੀ ਮੰਗ ਸੀ ਨਾ, ਕੋਈ ਅਸੀਂ ਵੱਖਰਾ ਤੇ ਨਹੀਂ ਸੀ ਮੰਗ ਰਹੇ।
ਹੂੰ
ਤੇ ਸੰਤ ਜਰਨੈਲ ਸਿੰਘ ਨੇ ਵੀ ਕਿਹਾ ਵੀ ਸਾਡੀਆਂ ਮੰਗਾਂ ਮੰਨੋ।
ਅਸੀਂ ਭਾਰਤ ਦੇ ਅੰਦਰ ਇੱਕ ਨੰਬਰ ਦੇ ਸ਼ਹਿਰੀ ਬਣਨਾ ਚਾਹੁੰਦੇ ਹਾਂ, ਦੂਜੇ ਦਰਜੇ ਦੇ ਨਹੀਂ, ਕਿਉਂਕਿ ਭਾਰਤ ਦੀ ਸਰਕਾਰ ਸਾਡੇ ਨਾਲ ਵਿਤਕਰਾ ਕਰ ਰਹੀ ਹੈ, ਸਾਨੂੰ ਦੂਜੇ ਦਰਜੇ ਦੇ ਮਹਿਸੂਸ ਕਰਾਇਆ ਜਾ ਰਿਹਾ। ਤੇ ਸਾਡੀਆਂ ਆਹ ਮੰਗਾਂ ਨੇ, ਉਹਨਾਂ ਮੰਗਾਂ ਦੇ ਵਿੱਚ ਆ ਜਿਹੜੀਆਂ ਅੱਜ ਕਿਸਾਨ ਮੰਗਾਂ ਰੱਖ ਕੇ ਬੈਠੇ ਡੱਲੇਵਾਲ ਸਾਹਿਬ, ਇਹ ਖੇਤੀ ਦੀਆਂ ਮੰਗਾਂ ਵੀ ਸਨ। ਇਹ ਵੀ ਮੰਗ ਸੀ ਕਿ ਪੰਜਾਬ ਦੀ ਫਸਲ ਦਾ ਮੁੱਲ ਪੰਜਾਬ ਸਰਕਾਰ ਤੈਅ ਕਰੂਗੀ, ਪੰਜਾਬ ਦੇ ਲੋਕ ਤੈਅ ਕਰਨਗੇ, ਸੈਂਟਰ ਨਹੀਂ ਤੈਅ ਕਰੂਗਾ।
ਜੋ ਆਪਾਂ ਗੱਲ ਹੁਣ ਕਰਦੇ ਹਾਂ ਕਿ ਭਾਰਤ ਦੀ ਸਰਕਾਰ ਸਿੱਖਾਂ ਨਾਲ ਵਿਤਕਰਾ ਕਰਦੀ ਹੈ, ਮਤਲਬ ਇਹ ਪਹਿਲੇ ਸਮੇਂ ਤੋਂ ਹੁੰਦਾ ਰਿਹਾ।
ਹੁੰਦਾ ਰਿਹਾ।
ਹੂੰ
ਦੇਖੋ, ਵਿਤਕਰਾ ਕਿਸ ਹੱਦ ਤੱਕ ਆ ਕਿ ਅਕਾਲ ਤਖਤ ਸਾਹਿਬ ਤੇ ਹਮਲਾ ਕਰਤਾ, ਗੁਰੂ ਰਾਮਦਾਸ ਮਹਾਰਾਜ ਦਾ ਪਾਵਨ ਦਰਬਾਰ ਜਿੱਥੇ ਸਾਰਿਆਂ ਨੂੰ ਸਾਂਝਾ ਉਪਦੇਸ਼ ਆ, ਉਹਦੇ ਤੇ ਗੋਲੀਆਂ ਚਲਾਤੀਆਂ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ 'ਚ ਗੋਲੀਆਂ ਚਲਾਤੀਆਂ।
ਹੂੰ ਹੂੰ
ਤੇ ਸੁਭਾਵਿਕ ਆ ਨੌਜਵਾਨੀ ਦਾ ਬਾਗੀ ਹੋ ਜਾਣਾ, ਤੇ ਉਹਦੀ ਪੱਗ ਲੱਥ ਜਾਏ ਤੇ ਔਲਾਦ ਕੁਝ ਕਰੇ ਹੀ ਨਾ, ਇਹੋ ਜਿਹੀ ਔਲਾਦ ਔਲਾਦ ਨਹੀਂ ਆਖੀ ਜਾ ਸਕਦੀ।
ਬਿਲਕੁਲ। ਹੂੰ
ਤੇ ਪੰਜਾਬ ਦਾ ਖੂਨ ਤਾਂ ਉਬਾਲੇ ਮਾਰਦਾ। ਨੌਜਵਾਨਾਂ ਨੇ ਫਿਰ ਹਥਿਆਰ ਚੱਕ ਲਏ, ਸਰਕਾਰ ਖਿਲਾਫ ਬਗਾਵਤ ਕਰਤੀ। ਇੱਕ ਪੁਲਿਸ ਵੀ ਘਰਾਂ 'ਚ ਨੌਜਵਾਨਾਂ ਨੂੰ ਟਿਕਣ ਨਹੀਂ ਸੀ ਦਿੰਦੀ। ਜਿਹਦਾ ਕਿਤੇ ਕੋਈ ਟੌਟ ਦੱਸ ਦਿੰਦਾ ਜੀ ਇਹ ਬੰਦਾ ਗੁਰਦੁਆਰੇ ਜਾਂਦਾ ਜਾਂ ਇਹ ਖੱਟਾ ਪਰਨਾ ਬੰਨ੍ਹਦਾ ਜਾਂ ਗਾਤਰਾ ਪਾਉਂਦਾ, ਤੇ ਪੁਲਿਸ ਫੜ ਕੇ ਥਾਣਿਆਂ 'ਚ ਟੌਰਚਰ ਹੀ ਇੰਨਾ ਜ਼ਿਆਦਾ ਕਰ ਦਿੰਦੀ ਸੀ ਉਹਨਾਂ ਨੂੰ ਕਿ ਉਹ ਬੰਦਾ ਤੰਗ ਆ ਕੇ ਹਥਿਆਰ ਚੁੱਕ ਲੈਂਦਾ ਹੈ ਕਿ ਮਰਨਾ ਤੇ ਹੈ ਹੀ ਹੈ, ਨਜਾਇਜ਼ ਕੁੱਟ ਨਹੀਂ ਖਾਣੀ, ਹਥਿਆਰ ਚੱਕ ਕੇ ਜੂਝ ਕੇ ਮਰਾਂਗੇ।
ਹੂੰ
ਜਦੋਂ ਥਾਣਿਆਂ 'ਚ ਖੜ ਕੇ ਜਲੀਲ ਕੀਤਾ, ਪਿਓਾਂ ਦੀਆਂ ਪੱਗਾਂ ਲਾਹੀਆਂ, ਭੈਣਾਂ ਦੀ ਪੱਤ ਰੋਲੀ, ਤੇ ਬੰਦੇ ਫਿਰ ਉਹਨਾਂ ਨੇ ਤਹੱਈਆ ਕਰ ਲਿਆ ਵੀ ਹੁਣ ਮਰਨਾ ਤੇ ਜੂਝ ਕੇ ਮਰਨਾ। ਫਿਰ ਹਥਿਆਰ ਚੱਕ ਲਏ, ਪਾ ਲਏ ਮੋਢਿਆਂ ਤੇ ਰਾਕਟ ਲਾਂਚਰ, ਫਿਰ ਲਿਆਂਦੀਆਂ ਏ ਕੇ ਸੰਤਾਲੀ ਵੀ ਠੀਕ ਹੈ ਜੇ ਇਹੀ ਰਸਤੇ ਸਰਕਾਰ ਨੇ ਸਾਨੂੰ ਤੋਰਨਾ ਤੇ ਅਸੀਂ ਫਿਰ ਤੁਰ ਪਏ, ਕਰ ਲਓ ਜੋ ਕਰਨਾ। ਪਾਵਨ ਤਖਤ ਢਾਹ ਦਿੱਤਾ, ਭਰਾਵਾਂ ਨੂੰ ਸ਼ਹੀਦ ਕਰ ਦਿੱਤਾ, ਪਰਿਵਾਰ ਉਜਾੜ ਦਿੱਤੇ, ਤੰਗ ਕੀਤਾ ਪੁਲਿਸ ਨੇ, ਤੇ ਤੰਗ ਹੋਏ ਬਾਗੀ ਬਣ ਗਏ।
ਹੂੰ ਮਾਂ ਭੈਣ ਦੀਆਂ ਇੱਜ਼ਤਾਂ ਬੜੀਆਂ ਰੋਲੀਆਂ ਜਾਂਦੀਆਂ ਸੀ ਉਸ ਟਾਈਮ।
ਯਾਰ ਕਿਹੜਾ ਬੰਦਾ ਚਾਹੁੰਦਾ ਹਥਿਆਰ ਚੁੱਕ ਕੇ ਘਰੋਂ ਬਾਗੀ ਹੋ ਜਾਣਾ? ਘਰ ਮੂਧਾ ਵੱਜ ਜਾਂਦਾ ਜਦੋਂ ਇੱਕ ਘਰੋਂ ਹਥਿਆਰ ਚੁੱਕ ਕੇ ਤੁਰਦਾ, ਘਰ ਮੂਧੇ ਵੱਜ ਜਾਂਦੇ ਆ।
ਹੂੰ ਬਿਲਕੁਲ।
ਤੇ ਬੰਦੇ ਕੀ ਸੋਚ ਕੇ ਤੁਰੇ ਹੋਣਗੇ, ਕੀ ਸੋਚ ਕੇ ਤੁਰੇ ਹੋਣਗੇ ਆਪਣੇ ਮਨ ਦੇ ਵਿੱਚ?
ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਉਹ ਫੈਜ਼ਲ ਜੱਟ ਨੂੰ ਪੜ੍ਹ ਕੇ ਜਾਂ ਉਸ ਨੂੰ ਦੇਖ ਕੇ ਬੜਾ ਪ੍ਰਭਾਵਿਤ ਹੋ ਰਹੀ ਹੈ, ਪਰ ਲੱਗਦਾ ਨਹੀਂ ਇਹ ਜਿਹੜੇ ਸੂਰਮੇ ਸੀਗੇ ਆਪਣੀ ਕੌਮ ਦੇ ਉਹਨਾਂ ਬਾਰੇ ਪੜ੍ਹਨਾ ਚਾਹੀਦਾ ਸੀ? ਭਾਵੇਂ ਲੋਕ ਬਹਾਨੇ ਲਾਉਂਦੇ ਆ ਕਿਤੇ ਲਿਖਿਆ ਨਹੀਂ ਹੈ ਜਾਂ ਕਿਤੇ ਮਿਲਿਆ ਨਹੀਂ ਹੈ, ਪਰ ਕਿਤੇ ਰੱਬ ਵੀ ਕਿਤੇ ਜੇਕਰ ਕਹੀਏ ਲਿਖਿਆ ਨਹੀਂ ਹੈ, ਪੜ੍ਹਿਆ ਨਹੀਂ, ਪਰ ਰੱਬ ਵੀ ਜੇਕਰ ਧਿਆਈਏ ਤਾਂ ਫੇਰ ਹੀ ਮਿਲਦਾ ਹੈ ਨਾ।
ਮੈਂ ਤੇ ਨੌਜਵਾਨਾਂ ਨੂੰ ਇਹ ਕਹੂੰਗਾ ਕਿ ਵੀ ਤੁਹਾਨੂੰ ਕਿਸੇ ਨੇ ਆ ਕੇ ਨਹੀਂ ਦੱਸਣਾ, ਤੁਸੀਂ ਕਹਿੰਦੇ ਹੋ ਕਿ ਜਾਣਕਾਰੀ ਇਹਦੇ ਚੋਂ ਮਿਲੇ ਫੋਨ ਚੋਂ, ਜੋ ਫੋਨ 'ਚ ਆ ਰਿਹਾ ਉਹਦੇ ਬਾਰੇ ਪਤਾ, ਫੈਜ਼ਲ ਜੱਟ ਫੋਨ ਤੇ ਆ ਰਿਹਾ ਇਹਦੇ ਬਾਰੇ ਪਤਾ।
ਹੂੰ ਹੂੰ ਬਿਲਕੁਲ।
ਕਹਿੰਦੇ ਜੀ ਸਾਨੂੰ ਫੋਨ ਤੇ ਕਿਸੇ ਨੇ ਦੱਸਿਆ ਨਹੀਂ। ਯਾਰ ਮੈਨੂੰ ਆ ਮੁਹੰਮਦ ਅਲੀ ਜਿਨਾਹ ਬਾਰੇ ਕਿਸੇ ਨੇ ਦੱਸਣਾ?
ਨਹੀਂ, ਪੜ੍ਹਨਾ ਪਏਗਾ।
ਮੈਂ ਜ਼ਰੂਰਤ ਸਮਝੀ ਆ ਨਾ ਕਿ ਇੱਕ ਬੰਦੇ ਨੇ ਦੇਸ਼ ਬਣਾਇਆ, ਉਹਦੇ ਬਾਰੇ ਪੜ੍ਹੀਏ ਤੇ ਸਹੀ ਕੀ ਸੋਚਦਾ ਸੀ ਉਹ, ਇੰਡੀਆ ਤੋਂ ਪਾਕਿਸਤਾਨ ਕਿਵੇਂ ਬਣਾਤਾ ਇਹਨੇ, ਕੀ ਸਾਈਕੀ ਸੀ ਇਹਦੀ, ਪੜ੍ਹਨਾ ਪਊਗਾ।
ਹੂੰ ਹੂੰ ਹੂੰ
ਜੇ ਤੁਸੀਂ ਆਪਣਿਆਂ ਬਾਰੇ ਸੋਚਦੇ ਹੋ ਜਾਣਨਾ ਤੇ ਆਪਣਿਆਂ ਬਾਰੇ ਕਿਤਾਬਾਂ ਸਰਚ ਕਰੋ, ਮੈਗਜ਼ੀਨ ਪੜ੍ਹੋ।
ਹੂੰ
ਆ ਫਤਿਹਨਾਮਾ ਚੱਲਦਾ, ਵੰਗਾਰ ਚੱਲਦਾ ਆ, ਪੁਰਾਣੇ ਖੰਡੇਧਾਰ ਚੱਲਦੇ ਹੁੰਦੇ ਸੀ ਕਈ। ਮਨਜਿੰਦਰ ਸਿੰਘ ਬਾਜੇ ਦੀ ਕਿਤਾਬ ਆ ਖਾੜਕੂ ਯੋਧੇ, ਉਹ ਕਿਤਾਬਾਂ ਲਿਆ ਕੇ ਪੜ੍ਹੋ, ਯੋਧਿਆਂ ਦੀਆਂ ਜੀਵਨੀਆਂ। ਸੁਰਿੰਦਰ ਸਿੰਘ ਠੀਕਰੀਵਾਲ ਨੇ ਕਿਤਾਬ ਲਿਖੀ ਹੈ, ਕੱਲ੍ਹ ਲਾਂਚ ਹੋਈ ਹੈ, ਉਹ ਖਾੜਕੂ ਸਿੰਘਾਂ ਦੀਆਂ ਜੀਵਨੀਆਂ ਲਿਖੀਆਂ। ਭਾਈ ਦੂਜੇ ਨੇ ਆਪਣੇ ਭਾਈ ਰਣਜੀਤ ਸਿੰਘ ਜਿਹੜੇ ਉਹ ਭਿੰਡਰਾਂ ਵਾਲਾ ਫੈਡਰੇਸ਼ਨ ਚਲਾ ਰਹੇ, ਉਹਨਾਂ ਨੇ ਵੀ ਖਾੜਕੂਆਂ ਦੇ ਉੱਤੇ ਪੁਸਤਕ ਲਿਖੀ ਹੈ, ਦੋ ਤਿੰਨ ਭਾਗ ਆ ਗਏ ਉਹਦੇ। ਉਹਨਾਂ ਦੀਆਂ ਜੀਵਨੀਆਂ ਪੜ੍ਹੋ ਵੀ ਮੌਜੂਦਾ ਦੌਰ ਦੇ ਵਿੱਚ ਕਿੰਨੇ ਕਿੰਨੇ ਬਹਾਦਰ ਹੋਏ। ਹੁਣ ਤੁਹਾਨੂੰ ਦੱਸੀਏ ਕਮਾਲ ਦੀ ਗੱਲ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਖੋਪੜੀਆਂ ਲੁਹਾਈਆਂ, ਚਰਖੜੀਆਂ ਦੇ ਜਿਹੜੇ ਆਰਿਆਂ ਨਾਲ ਚੀਰੇ ਚੀਰੇ ਗਏ।
ਬਿਲਕੁਲ।
ਤੁਹਾਨੂੰ ਪਤਾ ਇਸ ਸੰਘਰਸ਼ ਦੇ ਵਿੱਚ ਵੀ ਭਾਈ ਗੁਰਦੇਵ ਸਿੰਘ ਦੇਬੂ ਨੂੰ ਪੁੱਠਾ ਲਟਕਾਇਆ ਸੀ ਗਰਮ ਪਾਣੀ ਦੇ ਵਿੱਚ, ਸਾਰਾ ਸਰੀਰ ਉਬਾਲਤਾ ਸੀ ਭਾਈ ਗੁਰਦੇਵ ਸਿੰਘ ਦੇਬੂ ਦਾ। ਇਸੇ ਤਰੀਕੇ ਨਾਲ ਭਾਈ ਅਨੋਖ ਸਿੰਘ ਬੱਬਰ ਦੀਆਂ ਅੱਖਾਂ ਕੱਢਤੀਆਂ ਸੀ, ਗਰਮ ਸਰੀਏ ਉਹਦੇ ਸਰੀਰ ਚੋਂ ਆਰ ਪਾਰ ਕਰਤੇ ਸੀ, ਗਿੱਟਿਆਂ 'ਚ ਕਿੱਲ ਠੋਕਤੇ ਸੀ, ਸਿਰ 'ਚ ਕਿੱਲ ਠੋਕੇ ਸੀ।
ਵਾਹਿਗੁਰੂ।
ਤੇ ਉਹਨੇ ਵੀ ਅੱਖ ਨਿਕਲੀ ਹੋਈ ਦੇ ਉੱਤੇ ਬਾਹਰ ਪਹਿਰੇਦਾਰ ਨੂੰ ਪੁੱਛਿਆ ਵੀ ਸ਼ਾਮ ਜਦੋਂ ਸੂਰਜ ਡੁੱਬ ਗਿਆ ਮੈਨੂੰ ਦੱਸ ਦੀਂ, ਮੈਂ ਰਹਿਰਾਸ ਦਾ ਪਾਠ ਕਰਨਾ।
ਵਾਹਿਗੁਰੂ।
ਤੇ ਅਰਦਾਸ ਕੀ ਕੀਤੀ, ਤੇਰੇ ਭਾਣੇ 'ਚ ਦਿਨ ਸੁੱਖਾਂ ਦਾ ਬਤੀਤ ਹੋਇਆ, ਰੈਣ ਹੀ ਭਾਣੇ 'ਚ ਬਤੀਤ ਕਰਾਉਣੀ। ਮੌਜੂਦਾ ਸੰਘਰਸ਼ ਦੇ ਵਿੱਚ ਵੀ ਯੋਧਿਆਂ ਨੇ ਏਡੀਆਂ ਕੁਰਬਾਨੀਆਂ ਕਰਦੇ ਆ। ਜ਼ੁਬਾਨ ਵੱਢਤੀ ਸੀ ਉਹਦੀ ਆ ਕੇ ਕਿ ਤੂੰ ਇਹ ਕਿਉਂ ਕਿਹਾ ਕਿ ਦਿਨ ਭਾਣੇ 'ਚ ਬਤੀਤ ਹੋਇਆ ਤੇ ਰਾਤ ਭਾਣੇ 'ਚ ਬਤੀਤ ਕਰਾਈ। ਏਡੀਆਂ ਤਕੜੀਆਂ ਕੁਰਬਾਨੀਆਂ, ਲੁੱਕ ਪਾ ਪਾ ਕੇ ਸਰੀਰ ਸਾੜੇ ਆ, ਪ੍ਰੈਸਾਂ ਲਾ ਲਾ ਕੇ ਸਰੀਰ ਸਾੜੇ ਆ, ਸਰੀਰ ਦੇ ਦੋ ਦੋ ਭਾਗ ਕਰਤੇ ਆ ਜੀਪਾਂ ਦੇ ਮਗਰ ਬੰਨ੍ਹ ਬੰਨ੍ਹ ਕੇ।
ਹੂੰ ਬਿਲਕੁਲ। ਹੂੰ
ਕੋਈ ਛੋਟੀਆਂ ਕੁਰਬਾਨੀਆਂ ਨਹੀਂ ਹੋਈਆਂ ਇਸ ਸਮੇਂ 'ਚ।
ਆਖਰੀ ਸਵਾਲ ਜੁਗਰਾਜ ਸਿੰਘ, ਚਲੋ ਤੁਸੀਂ ਯੂ ਐਸ ਐਸ ਐਫ ਦੇ ਪ੍ਰਧਾਨ ਹੋ, ਇਸ ਵਕਤ ਤੁਸੀਂ ਸਾਈਕੋਲੋਜੀ ਦੇ ਵਿੱਚ ਸਟੂਡੈਂਟ ਵੀ ਹੋ, ਪਰ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਕਾਫੀ ਹੱਦ ਤੱਕ ਇਹਨਾਂ ਸੂਰਮਿਆਂ ਬਾਰੇ ਨਹੀਂ ਪਤਾ। ਕਿਸ ਤਰੀਕੇ ਨਾਲ ਇਹਦਾ ਪ੍ਰਚਾਰ ਕੀਤਾ ਜਾ ਸਕਦਾ ਤਾਂ ਜੋ ਹਰ ਕਿਸੇ ਨੂੰ ਇਹਨਾਂ ਦਾ ਪਤਾ ਹੋ ਸਕੇ?
ਇੱਕ ਤਾਂ ਤੁਸੀਂ ਮਾਧਿਅਮ ਹੋ, ਮੀਡੀਆ, ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਭਰਾਓ, ਉਹ ਕੌਮਾਂ ਜ਼ਿਆਦਾ ਸਮਾਂ ਸਰਵਾਈਵ ਨਹੀਂ ਕਰਦੀਆਂ ਜਿਹੜੀਆਂ ਆਪਣੇ ਸ਼ਹੀਦਾਂ ਨੂੰ, ਆਪਣੇ ਸੰਘਰਸ਼ ਦੇ ਨਾਇਕਾਂ ਨੂੰ ਭੁੱਲ ਜਾਣ।
ਹੂੰ ਬਿਲਕੁਲ। ਹੂੰ
ਜਿਨ੍ਹਾਂ ਨੇ ਭਾਈ ਮਨੀ ਸਿੰਘ ਚੇਤੇ ਰੱਖਿਆ, ਜਿਨ੍ਹਾਂ ਨੇ ਭਾਈ ਤਾਰੂ ਸਿੰਘ ਚੇਤੇ ਰੱਖਿਆ, ਉਹਨਾਂ ਦੀ ਤੇਗ ਨੇ ਰਾਜ ਕਾਇਮ ਕਰਤਾ ਸੀ। ਅੱਜ ਸਾਡੀ ਖੱਜਲ ਖੁਆਰੀ ਦਾ ਕਾਰਨ ਇਹ ਹੈ ਕਿ ਸਾਨੂੰ ਸੀਤਲ ਸਿੰਘ ਮੱਤੇਵਾਲ ਯਾਦ ਨਹੀਂ, ਸਾਨੂੰ ਸੁਰਜੀਤ ਸਿੰਘ ਬਹਿਲਾ ਯਾਦ ਨਹੀਂ, ਸਾਨੂੰ ਮਨਜੀਤ ਸਿੰਘ ਠੱਠੀਆਂ ਯਾਦ ਨਹੀਂ, ਸਾਨੂੰ ਸੁਖਵਿੰਦਰ ਸਿੰਘ ਸੰਘਾ ਯਾਦ ਨਹੀਂ, ਸਾਨੂੰ ਜਨਰਲ ਲਾਭ ਸਿੰਘ ਯਾਦ ਨਹੀਂ, ਸਾਨੂੰ ਗੁਰਬਚਨ ਸਿੰਘ ਮਾਣੋਚਾਹਲ ਯਾਦ ਨਹੀਂ, ਸਾਨੂੰ ਨਵਨੀਤ ਸਿੰਘ ਕਾਦੀਆਂ ਯਾਦ ਨਹੀਂ, ਸਾਨੂੰ ਹਰਜਿੰਦਰ ਸਿੰਘ ਜਿੰਦਾ ਯਾਦ ਨਹੀਂ, ਸਾਨੂੰ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਯਾਦ ਨਹੀਂ। ਕਿੰਨੇ ਕੁ ਖਾੜਕੂਆਂ ਦੇ ਨਾਂ ਲਵਾਂ, ਮੁੱਕਣੀ ਨਹੀਂ ਲਿਸਟ।
ਬਿਲਕੁਲ।
ਅਸੀਂ ਉਹਨਾਂ ਨੂੰ ਭੁੱਲ ਬੈਠੇ ਹਾਂ ਨਾ। ਜੇ ਸਾਡੀ ਇਹਨਾਂ ਨਾਲ ਸਾਂਝ ਹੋਊਗੀ ਤਾਂ ਹੀ ਸਾਡਾ ਦੇਸ਼ ਬਣ ਸਕਦਾ, ਤਾਂ ਹੀ ਸਾਡਾ ਜਿਹੜਾ ਪੰਥ ਦਾ ਬੋਲਬਾਲਾ ਉਹ ਕਾਇਮ ਹੋ ਸਕਦਾ। ਭਾਰਤ ਦੇ ਵਿੱਚ ਵੀ ਤਾਂ ਹੀ ਤੁਹਾਡੀ ਸੁਣਵਾਈ ਜਾਂ ਇੱਜ਼ਤ ਹੋ ਸਕਦੀ ਹੈ ਜੇ ਤੁਹਾਡੇ ਨੌਜਵਾਨਾਂ 'ਚ ਦਮ ਹੋਊਗਾ। ਨੌਜਵਾਨਾਂ 'ਚ ਦਮ ਸੀ ਤੇ ਰਾਜੀਵ ਗਾਂਧੀ ਵਰਗੇ ਗੱਲਬਾਤ ਕਰਨ ਲਈ ਭੱਜੇ ਰਹਿੰਦੇ ਸੀ, ਜਾਰਜ ਫਰਨਾਂਡਿਸ ਵਰਗੇ ਭੱਜੇ ਆਉਂਦੇ ਸੀ ਵੀ ਦੱਸੋ ਕੀ ਗੱਲ ਕਰਨੀ ਹੈ, ਕੀ ਮਸਲਾ।
ਹੂੰ
ਅੱਜ ਡੱਲੇਵਾਲ ਨੂੰ ਡੇਢ ਮਹੀਨਾ ਹੋ ਚੱਲਿਆ ਭੁੱਖ ਹੜਤਾਲ ਤੇ ਬੈਠੇ ਨੂੰ, ਸਰਕਾਰ ਨੂੰ ਕੋਈ ਪਰਵਾਹ ਨਹੀਂ। ਸੁਪਰੀਮ ਕੋਰਟ ਦੁਹਾਈਆਂ ਮਾਰੀ ਜਾਂਦੀ ਹੈ, ਸਰਕਾਰ ਨੂੰ ਕੋਈ ਪਰਵਾਹ ਨਹੀਂ, ਕਹਿੰਦੇ ਨਹੀਂ ਗੱਲ ਕਰਨੀ, ਮਰ ਜਾਓ ਭੁੱਖੇ।
ਹੂੰ
ਭੁਲਾ ਲਓ ਚੇਤਾ, ਜਿੰਨਾ ਮਰਜ਼ੀ ਚੇਤਾ ਭੁਲਾ ਛੱਡੋ, ਤੁਹਾਨੂੰ ਭੁੱਖੇ ਬੈਠਿਆਂ ਨੂੰ, ਤੁਹਾਨੂੰ ਧਰਨਿਆਂ ਤੇ ਬੈਠਿਆਂ ਨੂੰ ਤੁਹਾਡੀ ਕੋਈ ਪਰਵਾਹ ਨਹੀਂ ਜੇ ਮੰਨਦਾ, ਕੋਈ ਵੀ ਨਹੀਂ।
ਧੰਨਵਾਦ ਜੀ, ਧੰਨਵਾਦ ਜੀ। ਸੋ ਬਿਲਕੁਲ ਜੇਕਰ ਗੱਲ ਕਰ ਲਈਏ ਤਾਂ ਲੰਬੇ ਸਮੇਂ ਤੋਂ ਫੈਜ਼ਲ ਜੱਟ ਦੇ ਚਰਚੇ ਕਾਫੀ ਸੋਸ਼ਲ ਮੀਡੀਆ ਤੇ ਹੋ ਰਹੇ ਸੀਗੇ। ਉਸ ਦੌਰਾਨ ਕਈ ਲੋਕਾਂ ਨੇ ਉਸ ਨੂੰ ਕਾਫੀ ਕਹਿ ਲਈਏ ਕਿ ਆਪਣੇ ਤੇ ਪ੍ਰਭਾਵਿਤ ਵੀ ਕੀਤਾ ਕਿ ਉਹ ਜੱਟ ਸੀਗਾ, ਕਿਉਂਕਿ ਉਸ ਦਾ ਇੱਕ ਡਾਇਲੌਗ ਬੜਾ ਵਾਇਰਲ ਹੋਇਆ ਸੀਗਾ ਕਿ ਮੈਂ ਜੱਟ ਦਾ ਪੁੱਤ ਨਹੀਂ ਜੇ ਮੈਂ ਇੱਥੋਂ ਨੱਠ ਗਿਆ। ਸੋ ਲੋਕਾਂ ਨੇ ਉਸ ਚੀਜ਼ ਨੂੰ ਲੈ ਕੇ ਕਾਫੀ ਆਪਣੇ ਆਪ ਤੇ ਪ੍ਰਭਾਵਿਤ ਕਰ ਲਿਆ। ਪਰ ਐਸੇ ਸੂਰਮੇ ਯੋਧੇ ਜਿਨ੍ਹਾਂ ਨੇ ਇਸ ਤੋਂ ਵੀ ਲੰਬੇ ਸਮੇਂ ਸੰਘਰਸ਼ ਕੀਤਾ, ਲੰਬੇ ਸਮੇਂ ਜਿਵੇਂ ਜ਼ਿਕਰ ਕੀਤਾ ਕਿ ਸੁਰਜੀਤ ਸਿੰਘ ਬਹਿਲਾ ਉਹਨਾਂ ਨੇ ਕਮਾਦਾਂ ਵਿੱਚ ਇਸ ਤਰੀਕੇ ਨਾਲ ਅੜਤਾਲੀ ਘੰਟੇ ਪੁਲਿਸ ਨਾਲ ਟੱਕਰੇ ਕੀਤੇ ਸੀ ਕਿ ਸੋ ਐਸੇ ਸੂਰਮਿਆਂ ਦੇ ਇਤਿਹਾਸ ਵੀ ਜਿਹੜੇ ਆ ਉਹ ਪਤਾ ਹੋਣੇ ਚਾਹੀਦੇ ਆ, ਐਸੇ ਸੂਰਮਿਆਂ ਤੋਂ ਪ੍ਰਭਾਵਿਤ ਹੋਣਾ ਚਾਹੀਦਾ। ਅੱਜ ਦੀ ਪੀੜ੍ਹੀ ਦੇ ਵਿੱਚ ਕਾਫੀ ਕਮੀ ਹੈ ਜੋ ਅੱਜ ਦੇ ਇਹ ਖਾੜਕੂਆਂ ਬਾਰੇ ਜਾਂ ਅੱਜ ਦੇ ਸੂਰਮਿਆਂ ਬਾਰੇ ਨਹੀਂ ਜਾਣਦੀ। ਸੋ ਉਸ ਤੇ ਵੀ ਹਰ ਇੱਕ ਕਿਤਾਬ ਜਿਹੜੀ ਹੈ ਉਹ ਛਪੀ ਹੈ। ਕਈ ਸੂਰਵੀਰ ਯੋਧਿਆਂ ਦੇ ਨਾਮ ਜੁਗਰਾਜ ਸਿੰਘ ਉਹਨਾਂ ਨੇ ਇਸ ਵੀਡੀਓ ਦੇ ਵਿੱਚ ਲਏ ਨੇ। ਤੁਸੀਂ ਸ਼ਾਇਦ ਉਹ ਵੀਡੀਓ ਦੇਖ ਕੇ ਦੁਬਾਰਾ ਉਹਨਾਂ ਨੂੰ ਸੁਣ ਕੇ ਉਹਨਾਂ ਦੀ ਜੀਵਨੀ ਬਾਰੇ ਪੜ੍ਹ ਸਕਦੇ ਹੋ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਧੰਨਵਾਦ।